ਸਾਫ ਪਹੂ ਲਿਆਉਂਦਾ।
ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ।
ਦੂਜਾ ਸੂਈ ਜੀ।
ਤੇ ਖੋਸੇ ਕੋਟ ਤੇ ਪਹੁੰਚ ਚੁੱਕੇ ਆ ਜੀ ਅੱਜ ਫਿਰ ਆਪਾਂ। ਅੱਜ ਬਾਈ ਕੋਲ ਇੱਕੋ ਗਾਂ ਸੇਲ ਹੈ ਜੀ, ਉਹ ਵੀ ਤੋਕੜ ਗੱਬਣ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਦਾ ਪ੍ਰਾਈਸ ਕੀ ਹੈ, ਕੀ ਮਿਲਕ ਰਿਕਾਰਡ ਆ।
ਦੁੱਧ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਜੀ, ਵਧੀਆ ਸਿੰਘ।
ਕਿਵੇਂ ਚੱਲ ਰਿਹਾ ਜੀ ਕੰਮ?
ਬਹੁਤ ਵਧੀਆ ਚੱਲੀ ਜਾਂਦਾ ਜੀ।
ਪਸ਼ੂ ਬਸ ਤੁਸੀਂ ਇੱਕ ਅੱਧਾ ਹੀ ਲੈ ਕੇ ਆਉਂਦੇ ਆ।
ਬਸ ਆਪਾਂ ਪਹੂ ਇੱਥੇ ਦਾ ਸਾਫ ਜਿਹਾ ਪਹੂ ਲੈਣਾ ਹੁੰਦਾ, ਨਹੀਂ ਚੋਈ ਜਾਈਦਾ।
ਹਾਂਜੀ ਹਾਂਜੀ।
ਤੇ ਉਹ ਆਪਾਂ ਮਹੀਨੇ ਦੇ ਬਾਅਦ ਪੰਜ ਚਾਰ ਪਹੂ ਵੇਚਣੇ, ਸਾਫ ਜਿਹੇ ਲਿਆਉਣੇ ਹੁੰਦੇ ਆ।
ਚਲੋ ਚਲੋ ਚਲੋ, ਠੀਕ ਆ।
ਸੀਲ ਠੰਡੀ ਪਹੂ ਵਧੀਆ ਲੈਣਾ ਹੁੰਦਾ।
ਇੱਕੋ ਗਾਂ ਜੀ ਫਿਰ ਅੱਜ?
ਹਾਂਜੀ, ਇੱਥੇ ਹੀ ਆ।
ਤੇ ਬਾਈ ਜੀ ਦੁੱਧ ਕਿੰਨਾ?
ਦੁੱਧ 14 ਲੀਟਰ ਕੰਡੇ ਤੇ ਚੜ੍ਹਦੇ ਆ ਤੇ ਭਾਵੇਂ ਤਿੰਨ ਟਾਈਮ ਚੋਲੇ, ਭਾਵੇਂ ਤੁਸੀਂ ਚਾਰ ਟਾਈਮ ਚੋਲੇ।
14 ਕਿਲੋ ਦੁੱਧ ਹੈਗਾ।
14 ਮੈਂ ਖੁੱਲਾ।
ਠੀਕ ਆ ਠੀਕ ਆ।
ਹਾਂਜੀ ਹਾਂ।
ਤੇ ਸੂਆ ਕਿੰਨਾ ਹੋਊਗੀ ਜੀ?
ਦੂਜਾ ਸੂਈ ਜੀ।
ਦੂਜਾ ਸੂਆ। ਤੇ ਟਾਈਮ ਕਿੰਨਾ ਹੋ ਗਿਆ ਫਿਰ ਇਹਨੂੰ ਸੂਈ ਨੂੰ?
ਇਹ ਨਾ ਸਹੀ ਮੈਂ ਤਾਂ ਪਿੰਡੋਂ ਹੀ ਲਈ ਹੋਈ ਆ। ਬੰਦਾ ਆਪਣੇ ਨਾਲ ਜਿਹੜਾ ਮਰਜ਼ੀ ਆਦੇ ਤਸੱਲੀ ਕਰਾ ਦੇ। ਵੱਛੀ ਹੀ ਬਹੁਤ ਵਧੀਆ ਪਿੱਛੇ ਰਿਕਾਰਡ ਦੀ।
ਹਾਂ ਹਾਂ।
ਉਹਨਾਂ ਨੇ ਵੱਛੀ ਲਾ ਲਈ ਆ, ਉਹਦੀ ਵੱਛੀ ਰੱਖਣੀ ਆ।
ਹੂੰ ਹੂੰ। ਗੱਬਣ ਹੈ ਨਹੀਂ ਗਾਂ?
ਨਹੀਂ, ਗੱਭਣ ਨਹੀਂ ਦੀ।
ਅੱਛਾ, ਗੱਬਣ ਹੈ ਨਹੀਂ ਗੀ।
ਨਹੀਂ, ਗੱਭਣ ਨਹੀਂ ਦੀ ਤੇ ਵੱਛੀ ਲਾ ਲਈ ਉਹਨਾਂ ਨੇ।
ਠੀਕ ਆ।
ਢਾਈਆਂ ਤੇ ਮਹੀਨਿਆਂ ਦੀ ਸੂਈ ਆ ਸਾਰੀ ਇਹ।
ਢਾਈਆਂ ਕੁ ਮਹੀਨਿਆਂ ਦੀ। ਠੀਕ ਆ।
ਹਾਂ, ਤੇ 14 ਲੀਟਰ ਜਾਂਦੇ ਹੁਣ ਕੰਡੇ ਤੇ ਚੜ੍ਹਦੇ, ਭਾਵੇਂ ਤੁਸੀਂ ਦੋ ਟਾਈਮ ਚੋਵੇ ਭਾਵੇਂ ਤਿੰਨ, ਗਾਰੰਟੀ ਫੁੱਲ ਹੋਊ।
ਮਤਲਬ 14 ਕਿਲੋ ਹੈਗਾ ਪੱਕਾ।
ਹਾਂ ਹਾਂ ਹਾਂ।
ਖੋਲੋ ਫਿਰ। ਲਓ ਜੀ, 14 ਕਿਲੋ ਤਾਂ ਪੱਕਾ ਹੀ ਆ, ਪਰ ਗੱਬਣ ਨਹੀਂ ਗੀ ਜੀ। ਆਹ ਦੇਖੋ ਦੇਖੋ, ਸੋਹਣੀ ਵੈੜ ਆ ਪੂਰੀ, ਵੱਡੀ ਵੈੜ ਆ ਪੂਰੀ ਨਾਲੇ। ਤੇ ਬਾਕੀ ਥਾਂ ਤੁਹਾਨੂੰ ਵੇਖ, ਲੇਬਰ ਸੱਜਣਾ ਵਾਂਗੂ ਲਈ ਬੈਠੀ ਆ। ਸ਼ਾਨ ਪੂਰੀ ਬਣਦੀ ਫਿਰ ਜੀ।
ਮੈਂ ਨਾ ਸਿਰਾ ਬਣ ਜਾਣੀ ਸਿਰਾ।
ਲੈ ਚਲੋ, ਲੈ ਚਲੋ।
ਬਹੁਤ ਵਾਲੀ ਗਾਰੰਟੀ ਹੋਊ ਜੀ।
ਹਾਂਜੀ ਹਾਂ,
ਦੋ ਟਾਈਮ ਚੋਲੇ ਵਾਲਾ ਇੱਥੇ ਭਾਵੇਂ ਆ ਤੇ ਰਹਿ ਕੇ ਆਪਣੇ ਕੋਲੇ ਜਦੋਂ ਮਰਜੀ ਆਲੇ ਚੋ ਸਕਦਾ।
ਠੀਕ ਆ, ਬਿਲਕੁਲ ਜੀ।
ਉਹ ਪਾਸੇ
ਹੂੰ,
ਵੇ ਮੋਟੀ ਧਾਰ,
ਹਾਂ, ਠੀਕ ਹੈ ਜੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ।
ਹੂੰ, ਬਸ ਠੀਕ ਆ।
ਗਰੰਟੀ ਹੋ ਭੂਰ ਛਿੱਟੇ ਦੀ, ਭੂਰਾ ਜਿੰਨੀ ਵੀ ਆਪਣੀ।
ਚਲੋ ਹਾਂਜੀ, ਫਿਰ ਬੋਲੋ।
ਫੋਨ ਤੇ ਤਾਂ ਰੇਟ ਹੈ ਸੰਦੀਪ।
ਫੋਨ ਤੇ ਕਰਨਾ?
ਹਾਂ, ਰੇਟ ਫੋਨ ਤੇ।
ਚਲੋ ਨੰਬਰ ਬੋਲੋ ਫਿਰ ਆਪਣਾ।
ਹਾਂ, 94646 66137।
ਹਾਂਜੀ, ਠੀਕ ਹੈ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।